ਵਾਹਿਗੁਰੂ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਬਾਹਰ ਭੀਤਰ ਏਕੋ ਜਾਣੋ, ਇਹੋ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਕਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਕਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਕਾਈ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤਰਗ ਮਹਲਾ ਪੰਜਵਾਂ।
ਮਨ ਸਦਾ ਮੰਗਲ ਗੋਬਿੰਦ ਗਾਏ। ਰੋਗ ਸੋਗ ਤੇਰੇ ਮਿਟਹਿ ਸਗਲ ਅਗ। ਨਿਮਖ ਹੀਐ ਹਰ ਨਾਮ ਧਿਆਏ। ਰਹਾਉ। ਤੋੜ ਸਿਆਣਪ ਬਹੁ ਚਤੁਰਾਈ, ਸਾਧੂ ਸਰਣੀ ਜਾਏ ਪਾਏ। ਜੋ ਹੋਏ ਕਿਰਪਾਲ ਦੀਨ ਦੁਖ ਭੰਜਨ, ਜਮ ਤੇ ਹੋਵੈ ਧਰਮ ਰਾਏ। ਏਕਸ ਬਿਨ ਨਾਹੀ ਕੋ ਦੂਜਾ, ਆਨ ਨ ਬਿਓ ਲਵੈ ਲਾਏ। ਮਾਤ ਪਿਤਾ ਭਾਈ ਨਾਨਕ ਕੋ, ਸੁਖ ਦਾਤਾ ਹਰ ਪ੍ਰਾਨ ਸਾਏ। ਏਕਸ ਬਿਨ ਨਾਹੀ ਕੋ ਦੂਜਾ, ਆਨ ਨ ਬਿਓ ਲਵੈ ਲਾਏ। ਮਾਤ ਪਿਤਾ ਭਾਈ ਨਾਨਕ ਕੋ, ਜਮ ਤੇ ਹੋਵੈ ਧਰਮ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਪ ਸਰਬੱਤ ਸੰਗਤਾਂ ਮਾਈ ਭਾਈ ਜਿਤਨੇ ਵੀ ਸਰੀਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੇ ਨਾਲ ਜੁੜ ਬੈਠੇ ਹੋ, ਨਾਮ ਜਪ ਰਹੇ ਹੋ। ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਸਤ ਸੰਗਤ ਕੀ ਹੈ? ਸਤ ਸੰਗਤ ਮਹਾਰਾਜ ਕਹਿੰਦੇ ਜਿੱਥੇ ਕੇਵਲ ਤੇ ਕੇਵਲ ਇੱਕ ਦੀ ਮਹਿਮਾ ਹੁੰਦੀ ਹੈ।
ਇੱਕ ਦੇ ਨਾਮ ਨੂੰ ਜਪਿਆ ਜਾਂਦਾ, ਉਹਦੇ ਅਨੇਕਾਂ ਹੀ ਅਨੇਕਾਂ ਹੀ ਸੰਸਾਰ ਦੇ ਵਿੱਚ ਜੀਵ ਪੈਦਾ ਉਤਪਤ ਕੀਤੇ ਹੋਏ। ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਸਤ ਸੰਗਤ ਉਹ ਹੈ ਭਾਈ ਜਿੱਥੇ ਇੱਕ ਦਾ ਨਾਮ ਜਪਿਆ ਜਾਂਦਾ ਹੈ, ਉਹ ਇੱਕ ਨੇ ਅਨੇਕਾਂ ਹੀ ਜੂਨਾਂ, ਅਨੇਕਾਂ ਹੀ ਜੀਵ, ਅਨੇਕਾਂ ਹੀ ਪਤਾਲ, ਅਨੇਕਾਂ ਹੀ ਸ੍ਰਿਸ਼ਟੀਆਂ ਦੀ ਰਚਨਾਵਾਂ ਕੀਤੀਆਂ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਉਹਦੇ ਨਾਮ ਨੂੰ ਆਪਾਂ ਗੁਰੂ ਦੀ ਸਤ ਸੰਗਤ ਵਿੱਚ ਬੈਠ ਕੇ ਜਪੀਏ, ਸ਼ੁਕਰਾਨਾ ਕਰੀਏ, ਮਹਾਰਾਜ ਤੁਸੀਂ ਕਿਰਪਾ ਕੀਤੀ, ਸਮਾਂ ਬਤੀਤ ਹੋ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਮੱਤ ਬੁੱਧ ਬਖਸ਼ਿਸ਼ ਕਰਕੇ ਨਾਮ ਦੀ ਦਾਤ, ਗੁਰੂ ਦੀ ਸੇਵਾ, ਆਪ ਜੀ ਦੀ ਬਾਣੀ ਦਾ ਪ੍ਰਕਾਸ਼, ਬਾਣੀ ਦੀ ਮਹਿਮਾ ਇਹ ਸਾਡੇ ਹਿਰਦੇ ਵਿੱਚ ਸਮਾ ਜਾਵੇ, ਸਾਡਾ ਮਨ ਇਹ ਸ਼ਾਂਤ ਹੋ ਜਾਵੇ। ਅੱਜ ਦੇ ਸ਼ਬਦ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ। ਮਹਾਰਾਜ ਕਹਿੰਦੇ ਭਾਈ ਸਦਾ ਗੋਬਿੰਦ ਦੇ ਗੁਣਾਂ ਨੂੰ ਗਾਵਣਾ ਕਰ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸਦਾ ਹੀ। ਆਓ ਗੁਰ ਸੰਗਤ ਦੀ ਸ਼ਬਦ ਵਿਚਾਰ ਦੇ ਨਾਲ ਜੁੜੀਏ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਉਚਾਰਨ ਕਰਦੇ, ਮਨ ਸਦਾ ਮੰਗਲ ਗੋਬਿੰਦ ਗਾਏ, ਰੋਗ ਸੋਗ ਤੇਰੇ ਮਿਟਹਿ ਸਗਲ ਅਗ, ਨਿਮਖ ਹੀਐ ਹਰ ਨਾਮ ਧਿਆਇ। ਸਤਿਗੁਰੂ ਪਾਤਸ਼ਾਹ ਜੀ ਉਚਾਰਨ ਕਰਦੇ, ਐ ਮਨਾ, ਇਹ ਜਿਹੜਾ ਸਰੀਰ ਹੈ ਇਹਨੂੰ ਚਲਾਉਣ ਵਾਲਾ ਅਸਲ ਦੇ ਵਿੱਚ ਮਨ ਹੈ। ਜੋ ਜੋ ਫੁਰਨੇ ਪੈਦਾ ਹੋ ਜਾਂਦੇ ਉਸੇ ਤਰ੍ਹਾਂ ਦਾ ਹੀ ਸਰੀਰ ਹੋ ਜਾਂਦਾ। ਜੇ ਇਨਸਾਨ ਦੁਖੀ ਹੈ ਤਾਂ ਸਰੀਰ ਕਰਕੇ ਵੀ ਦੁਖੀ ਹੋ ਜਾਂਦਾ, ਜੇ ਸੁਖੀ ਹੈ ਤੇ ਸਰੀਰ ਤੋਂ ਹੀ ਪਛਾਣ ਆ ਜਾਂਦੀ ਵੀ ਅੱਜ ਸੁਖੀ ਹੈ, ਅੱਜ ਇਹ ਖੁਸ਼ ਹੈ।
ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਮਨਾ ਸਦਾ ਮਨ ਸਦਾ ਮੰਗਲ ਗੋਬਿੰਦ ਗਾਈ। ਮਨ ਤੂੰ ਸਦਾ ਹੀ ਗੁਰੂ ਦੇ ਗੁਣਾਂ ਨੂੰ ਗਾਇਆ ਕਰ, ਕਿਉਂਕਿ ਜਿੱਥੇ ਤੇਰੇ ਵਿੱਚ ਖੁਸ਼ੀ ਤੇ ਗਮੀ ਆ ਸਕਦੀ ਹੈ, ਉੱਥੇ ਜਿਹੜਾ ਨਾਮ ਹੈ ਇਹਨੂੰ ਵੀ ਜਪਣਾ ਕਰ, ਇਹਦਾ ਵੀ ਨਿਵਾਸ ਤੇਰੇ ਵਿੱਚ ਦਿਸੇ ਵੀ ਤੂੰ ਗੁਰੂ ਵਾਲਾ, ਤੇਰੇ ਕੋਲੇ ਗੁਰੂ ਦੀ ਰਹਿਮਤ ਹੈ, ਤੇਰੇ ਹਿਰਦੇ ਵਿੱਚ, ਤੇਰੇ ਸਰੀਰ ਵਿੱਚ ਗੁਰੂ ਦੀ ਯਾਦ ਹੈ, ਪਤਾ ਲੱਗੇ। ਜਿਸ ਤਰ੍ਹਾਂ ਦੁੱਖ ਤੇ ਸੁੱਖ ਦੀ ਪਛਾਣ ਆ ਜਾਂਦੀ ਸਰੀਰ ਕਰਕੇ, ਕੋਈ ਚਿੰਤਾ ਹੋਵੇ ਇਨਸਾਨ ਨੂੰ ਤਾਂ ਵੀ ਪਛਾਣ ਆ ਜਾਂਦੀ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਮਨਾ ਤੇਰੇ ਅੰਦਰੋਂ ਰੱਬ ਦੀ ਵੀ ਪਛਾਣ ਆ ਜਾਵੇ, ਤੇਰੇ ਅੰਦਰ ਜੋ ਗੁਰੂ ਦੀਆਂ ਬਖਸ਼ਿਸ਼ਾਂ ਉਹ ਪੈਦਾ ਹੋ ਜਾਣ, ਪਤਾ ਲੱਗ ਜਾਵੇ। ਜਿਵੇਂ ਭਾਈ ਕਨ੍ਹਈਆ ਜੀ ਨੇ ਕੋਈ ਵੈਰੀ ਨਹੀਂ ਵੇਖਿਆ ਜਦੋਂ ਸੇਵਾ ਕੀਤੀ, ਇਸ ਤਰ੍ਹਾਂ ਹੀ ਬੇਅੰਤ ਸੇਵਾਦਾਰ ਗੁਰੂ ਘਰ ਦੇ ਅਨੰਨ ਸੇਵਕ ਹੋਏ, ਜਿਨ੍ਹਾਂ ਨੇ ਗੁਰਸੰਗਤ ਦੀ ਸੇਵਾ ਕੀਤੀ ਤੇ ਮਨ ਕਰਕੇ, ਤਨ ਕਰਕੇ, ਸਰੀਰ ਕਰਕੇ ਪਛਾਣ ਆ ਗਈ ਉਹਨਾਂ ਦੀ ਵੀ ਇਹਨਾਂ ਦੇ ਅੰਦਰ ਗੁਰੂ ਦਾ ਪ੍ਰੇਮ ਹੈ। ਉਹਨਾਂ ਰੂਹਾਂ ਦੀ, ਉਹਨਾਂ ਸਰੀਰਾਂ ਦੀ ਅੱਜ ਵੀ ਵਡਿਆਈ ਹੈ ਜਿਨ੍ਹਾਂ ਨੇ ਆਪਣਾ ਜੀਵਨ ਜਿੱਥੇ ਸੰਸਾਰਿਕ ਦੁੱਖਾਂ ਦੇ ਵਿੱਚ, ਸੁੱਖਾਂ ਦੇ ਵਿੱਚ ਬਤੀਤ ਕੀਤਾ, ਉੱਥੇ ਆਪਣਾ ਜਿਹੜਾ ਸਰੀਰ ਮਨ ਸੀ ਨਾ, ਉਹ ਗੁਰੂ ਵੱਲ ਵੀ ਰੱਖਿਆ। ਜਦੋਂ ਜਦੋਂ ਸਮਾਂ ਆਇਆ ਬਈ ਮੈਂ ਦਇਆ, ਧਰਮ ਤੇ ਕਿਰਤ ਕਰਮ ਇਹ ਸਾਰਾ ਕੁਝ ਜੀਵਨ ਦੇ ਵਿੱਚ ਲਾਗੂ ਰੱਖਣਾ। ਇਸੇ ਕਰਕੇ ਗੁਰੂ ਪਾਤਸ਼ਾਹ ਜੀ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਭਾਈ ਜਿੱਥੇ ਤੂੰ ਕਈ ਕਈ ਸਾਲ ਦੁੱਖਾਂ ਨੂੰ ਹੀ ਗਾਉਣਾ ਰਹਿਣਾ, ਸੁੱਖਾਂ ਦੀ ਵਡਿਆਈ ਕਰਦਾ ਰਹਿਣਾ, ਉੱਥੇ ਸਦਾ ਮਨਾ ਗੁਰੂ ਦੇ ਗੁਣਾਂ ਨੂੰ ਵੀ ਗਾਇਆ ਕਰ। ਕਈ ਕਈ ਸਾਲ ਇਨਸਾਨ ਦੁੱਖਾਂ ਨੂੰ ਚਿਤਵੀ ਜਾਂਦਾ, ਜੇ ਆਏ ਹੋ ਜਾਂਦਾ, ਜੇ ਆਏ ਹੋ ਜਾਂਦਾ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਸਿੱਖਾ ਕਦੇ ਆਏ ਵੀ ਕਿਹਾ ਕਰ ਕਿ ਜੇ ਮੈਂ ਨਾਮ ਜਪ ਲੈਂਦਾ ਮੇਰਾ ਮਨ ਸ਼ਾਂਤ ਹੋ ਜਾਂਦਾ, ਅੱਜ ਮੈਂ ਭਟਕਦਾ ਨਾ, ਅੱਜ ਮੇਰੇ ਜੀਵਨ ਦੇ ਵਿੱਚ ਸ਼ਾਂਤੀ ਹੁੰਦੀ, ਮੇਰੇ ਅੰਦਰ ਤ੍ਰਿਸ਼ਨਾ ਵਿਕਾਰਾਂ ਦੀ ਅੱਗ ਨਾ ਪੈਦਾ ਹੁੰਦੀ, ਜੇ ਕਿਤੇ ਮੈਂ ਨਾਮ ਬਚਪਨ ਤੋਂ ਜਵਾਨੀ ਤੇ ਬੁਢੇਪੇ ਵਿੱਚ ਜਪਦਾ ਹੁੰਦਾ। ਇਸੇ ਕਰਕੇ ਮਹਾਰਾਜ ਕਹਿੰਦੇ, ਮਨ ਸਦਾ ਗੋਬਿੰਦ ਗਾਈ, ਸਦਾ ਗਾਵਣਾ ਕਰਿਆ ਭਾਈ। ਫਿਰ ਮਹਾਰਾਜ ਉਚਾਰਨ ਕਰਦੇ, ਰੋਗ ਸੋਗ ਤੇਰੇ ਮਿਟੈ ਸਗਲ ਅਗ, ਰੋਗ ਤੇ ਸੋਗ। ਸੋਗ ਦਾ ਭਾਵ ਦੁੱਖ, ਰੋਗ ਦਾ ਭਾਵ ਮਨ ਬਿਰਤੀ ਕਰਕੇ ਇਨਸਾਨ ਰੋਗੀ ਹੋਣਾ। ਮਨ ਦੀ ਬਿਰਤੀ ਕੀ ਹੈ? ਇਹ ਰੱਜਦਾ ਹੀ ਨਹੀਂ। ਇਹਨੂੰ ਕਿੰਨੀਆਂ ਖੁਸ਼ੀਆਂ ਮਿਲ ਜਾਣ, ਕਿੰਨੇ ਪਦਾਰਥ ਮਿਲ ਜਾਣ, ਇਹਨੇ ਫਿਰ ਵੀ ਹਾਏ ਹਾਏ ਕਰੀ ਜਾਂਦਾ। ਇਹ ਹੈ ਰੋਗ ਮਨ ਨੂੰ। ਜੇ ਮਿਲਿਆ ਤਾਂ ਸ਼ੁਕਰਾਨਾ, ਜੇ ਨਹੀਂ ਮਿਲਿਆ ਤਾਂ ਗੁਰੂ ਦੀ ਵਡਿਆਈ। ਇਹ ਗੁਰੂ ਪਾਤਸ਼ਾਹ ਜੀ ਕਹਿੰਦੇ, ਮਨਾ ਤੂੰ ਰੋਗੀ ਹੋ ਗਿਆ, ਜੇ ਤੈਨੂੰ ਕੁਛ ਨਾ ਮਿਲੇ ਤੂੰ ਰੋਗੀ ਹੋ ਜਾਣਾ। ਮਹਾਰਾਜ ਕਹਿੰਦੇ ਨਹੀਂ ਮਿਲਿਆ, ਬੇਨਤੀ ਗੁਰੂ ਪਾਤਸ਼ਾਹ ਅੱਗੇ, ਤੇ ਮਨ ਨੂੰ ਕਦੇ ਵੀ ਰੋਗੀ ਨਾ ਬਣਾ। ਮਨ ਕਰਕੇ ਰੋਗੀ ਹੋ ਗਿਆ, ਤਨ ਕਰਕੇ ਆਪਣੇ ਆਪ ਤੋਂ ਰੋਗੀ ਹੋ ਜਾਣਾ। ਸਮਝਦੇ ਹੋ, ਮਨ ਦੀ ਦੇਣ ਹੀ ਇਨਸਾਨ ਰੋਗੀ ਹੁੰਦਾ। ਮਨ ਦੇ ਵਿੱਚ ਕੋਈ ਚਿੰਤਾ ਦੁੱਖ ਪੈਦਾ ਹੋ ਗਿਆ, ਫਿਰ ਉਹਦੇ ਨਾਲ ਹੀ ਇਨਸਾਨ ਰੋਗੀ ਹੁੰਦਾ ਅਸਲ 'ਚ। ਮਹਾਰਾਜ ਫਿਰ ਕਿਰਪਾ ਕਰਦੇ, ਜੇ ਸਦਾ ਗੋਬਿੰਦ ਦੇ ਗੁਣਾਂ ਨੂੰ ਗਾਏਗਾ, ਇਹਨਾਂ ਤੋਂ ਬਚ ਜਾਏਗਾ। ਮਹਾਰਾਜ ਫਿਰ ਉਚਾਰਨ ਕੀਤਾ, ਮਹਾਰਾਜ ਕਹਿੰਦੇ ਰੋਗ ਸੋਗ ਤੇਰੇ ਮਿਟੈ ਸਗਲ ਅਘ, ਨਿਮਖ ਹੀਐ ਹਰ ਨਾਮ ਧਿਆਈ। ਨਿਮਖ ਮਾਤਰ ਗੁਰੂ ਪਾਤਸ਼ਾਹ ਜੀ ਕਹਿੰਦੇ ਗੁਰੂ ਦੀ ਗੱਲ ਸੁਣਿਆ ਕਰ, ਗੁਰੂ ਦੀ ਗੱਲ ਕਰਿਆ ਕਰ, ਗੁਰੂ ਦੀ ਗੱਲ ਨੂੰ ਕਰਕੇ ਸਮਝਿਆ ਕਰ। ਨਿਮਖ ਮਾਤਰੀ ਥੋੜਾ ਸਮਾਂ, ਜਿਵੇਂ ਬਾਰਾਂ ਘੰਟਿਆਂ ਦੇ ਵਿੱਚੋਂ ਪੰਦਰਾਂ ਮਿੰਟ, ਅੱਧਾ ਘੰਟਾ ਗੁਰੂ ਦੀ ਗੱਲ, ਗੁਰੂ ਦੀ ਬਾਣੀ, ਗੁਰੂ ਦਾ ਜਸ, ਇਹਨੂੰ ਧਿਆਨ ਦੇ ਨਾਲ ਸੁਣਿਆ ਕਰ। ਮਹਾਰਾਜ ਕਹਿੰਦੇ ਨਿਮਖ ਹੀਐ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਇਹ ਗੁਰੂ ਪਾਤਸ਼ਾਹ ਜੀ ਕਹਿੰਦੇ ਫਿਰ ਰੋਗਾਂ ਤੇ ਸੋਗਾਂ ਤੋਂ ਬਚ ਜਾਏਗਾ, ਤੇ ਨਹੀਂ ਤਾਂ ਤੈਨੂੰ ਇਹਨਾਂ ਨੇ ਦਬਾਈ ਰੱਖਣਾ ਜਿੰਨਾ ਚਿਰ ਤੇਰਾ ਜੀਵਨ ਆ। ਇਸੇ ਤਰ੍ਹਾਂ ਗੁਰੂ ਪਾਤਸ਼ਾਹ ਜੀ ਸਾਡੇ ਦੁੱਖਾਂ ਨੂੰ, ਕਸ਼ਟਾਂ ਨੂੰ ਵੀ ਨਿਵਰਤ ਕਰਦੇ ਆ ਬਾਣੀ 'ਚ। ਫਿਰ ਗੁਰੂ ਪਾਤਸ਼ਾਹ ਜੀ ਉਚਾਰਨ ਕਰਦੇ ਰਹਾਉ ਦਾ ਵਿਸ਼ਰਾਮ ਦੇ ਕੇ, ਛੋੜ ਸਿਆਣਪ ਬਹੁ ਚਤੁਰਾਈ, ਸਾਧੂ ਸਰਣੀ ਜਾਏ ਪਾਏ। ਜੋ ਹੋਏ ਕਿਰਪਾਲ ਦੀਨ ਦੁਖ ਭੰਜਨ, ਜਮ ਤੇ ਹੋਵੇ ਧਰਮ ਰਾਏ। ਮਹਾਰਾਜ ਕਹਿੰਦੇ ਜਿਵੇਂ ਮਨ ਕਹਿੰਦਾ ਉਹਨਾਂ ਚਤੁਰਾਈਆਂ ਨੂੰ ਛੱਡ ਦੇ, ਛੋੜ ਸਿਆਣਪ ਬਹੁ ਚਤੁਰਾਈ।
ਮਹਾਰਾਜ ਕਹਿੰਦੇ ਭੋਲਾ ਭਾਲਾ ਬਣ ਕੇ ਗੁਰੂ ਦੀ ਸੰਗਤ ਵਿੱਚ ਬਹਿ ਜਾਇਆ ਕਰ। ਐਂ ਹੋਵੇ ਵੀ ਮੇਰੇ ਕੋਲ ਕੁਛ ਹੈ ਹੀ ਨਹੀਂ, ਨਾ ਮੇਰੇ ਕੋਲ ਮਹਾਰਾਜ ਪਦਾਰਥ ਆ, ਕੁਛ ਵੀ ਨਹੀਂ ਮੇਰੇ ਕੋਲ ਆਪਣਾ। ਇਸ ਬਿਰਤੀ ਨੂੰ ਧਾਰਨ ਕਰਕੇ ਬੈਠਿਆ ਕਰ। ਜਦੋਂ ਆਪਾਂ ਬੱਚੇ ਸੀ ਗੁਰੂ ਸੰਗਤ ਜੀ, ਆਪਾਂ ਨੂੰ ਕੋਈ ਨਹੀਂ ਸੀ ਪਤਾ ਵੀ ਸਾਡਾ ਸਰੀਰ ਵੀ, ਸਾਡੇ ਸਰੀਰ ਦਾ ਵੀ ਨਹੀਂ ਪਤਾ ਹੁੰਦਾ ਵੀ ਅਸੀਂ ਕੀ ਆ। ਜਿਉਂ-ਜਿਉਂ ਇਨਸਾਨ ਵੱਡਾ ਹੁੰਦਾ, ਇਹਦੇ ਮਨ ਦੇ ਵਿੱਚ ਗੁਰੂ ਸੰਗਤ ਦੀ ਇਸੇ ਤਰ੍ਹਾਂ ਦੀਆਂ ਪਦਾਰਥਾਂ ਦੀਆਂ ਸੋਚਾਂ, ਪਰਿਵਾਰਕ ਜੀਵਨ ਦੀਆਂ ਸੋਚਾਂ ਪੈਦਾ ਹੋ ਜਾਂਦੀਆਂ ਜਿਉਂ-ਜਿਉਂ ਵੱਡਾ ਹੋਈ ਜਾਂਦਾ। ਜਦੋਂ ਬੱਚਾ ਛੋਟਾ ਹੁੰਦਾ, ਉਹਨੂੰ ਕੋਈ ਨਹੀਂ ਪਤਾ ਹੁੰਦਾ ਵੀ ਮੇਰਾ ਸਰੀਰ ਵੀ ਮੇਰੇ ਨਾਲ ਆ, ਮੈਂ ਕੀ ਕਰਨਾ ਕੀ ਨਹੀਂ ਕਰਨਾ। ਇਸ ਤਰ੍ਹਾਂ ਦਾ ਬਚਪਨ ਹੁੰਦਾ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਹੀ ਬਿਰਤੀ ਬਣਾ ਕੇ ਰੱਖਣੀ ਆ। ਜਦੋਂ ਤੂੰ ਗੁਰੂ ਦੇ ਨਾਮ ਨੂੰ ਜਪਣਾ, ਜਦੋਂ ਤੂੰ ਸਤਸੰਗ ਕਰਨੀ ਆ, ਜਦੋਂ ਤੂੰ ਗੁਟਕਾ ਸਾਹਿਬ ਲੈ ਕੇ ਬਾਣੀ ਪੜ੍ਹਨੀ ਆ। ਤੇ ਜੇ ਇਸ ਤਰ੍ਹਾਂ ਦੀ ਬਿਰਤੀ ਨਹੀਂ ਬਣਦੀ, ਫਿਰ ਤੂੰ ਮਨ ਦੇ ਵੱਸ 'ਚ ਆ। ਫਿਰ ਇਹ ਸਮਝ ਲਈ ਵੀ ਤੇਰਾ ਸਰੀਰ ਮਨ ਦੇ ਵੱਸ 'ਚ ਆ। ਬਾਰ-ਬਾਰ ਉਹੀ ਗੱਲਾਂ ਵੱਲ ਜਾਣਾ, ਬਾਣੀ ਪੜ੍ਹਨ ਨੂੰ ਮਨ ਨਾ ਕਰਨਾ, ਇਹ ਫਿਰ ਇਨਸਾਨ ਮਨ ਦੇ ਵੱਸ 'ਚ ਪੈ ਜਾਂਦਾ। ਮਹਾਰਾਜ ਫਿਰ ਇਸੇ ਕਰਕੇ ਕਹਿੰਦੇ ਭਾਈ ਇਹ ਜਿਹੜੀਆਂ ਮਨ ਦੀਆਂ ਚਤੁਰਾਈਆਂ, ਮਨ ਜਿਹੜੇ ਸਿਆਣਪਾਂ ਕਰਦਾ, ਇਹਨਾਂ ਨੂੰ ਛੱਡ ਦੇ। ਤੂੰ ਕਰਨਾ ਕੀ ਹੈ? ਗੁਰੂ ਪਾਤਸ਼ਾਹ ਜੀ ਕਹਿੰਦੇ ਸਾਧੂ ਸਰਨੀ ਜਾਏ ਪਾਏ। ਸਾਧੂ, ਸਾਧੂ ਦਾ ਭਾਵ ਰੱਬ ਦੇ ਪਿਆਰੇ। ਆਪਾਂ ਸਾਰੇ ਜਿਤਨੇ ਵੀ ਸਰੀਰ ਨਾਮ ਜਪਦੇ ਆ ਕਿ ਰੱਬ ਦੇ ਪਿਆਰੇ ਸਾਧੂ ਦੀ ਸੰਗਤ। ਮਹਾਰਾਜ ਕਹਿੰਦੇ ਸਾਧੂ ਸਰਨੀ ਜਾਏ ਪਾਏ, ਰੱਬ ਦੇ ਪਿਆਰਿਆਂ ਦੀ ਸੰਗਤ ਦੇ ਵਿੱਚ ਆ ਕੇ ਬੈਠ ਜਾ ਭਾਈ। ਇਸ ਤਰ੍ਹਾਂ ਹੀ ਸਮਝ ਵੀ ਮੇਰੇ ਕੋਲ ਹੁਣ ਕੁਛ ਨਹੀਂ, ਬਸ ਜੋ ਵੀ ਹੈ ਜਿਹਦੇ ਕੋਲ ਬੈਠਾ ਉਹਦਾ ਹੀ ਹੈ। ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਮਹਾਰਾਜ ਅਸੀਂ ਤੁਹਾਡੇ ਬੱਚੇ ਆ, ਸਦਾ ਸਦਾ ਹੀ ਤੁਸੀਂ ਸੰਭਾਲਦੇ ਹੋ ਤੇ ਅੱਜ ਅਸੀਂ ਤੁਹਾਡੀ ਗੋਦ ਦੇ ਵਿੱਚ ਬੈਠੇ ਹਾਂ, ਸਾਧੂਆਂ ਦਾ ਸੰਗ, ਰੱਬ ਦੇ ਪਿਆਰਿਆਂ ਦਾ ਸੰਗ ਕਰਦੇ ਹਾਂ। ਤੇ ਮਹਾਰਾਜ ਕਹਿੰਦੇ ਜਦੋਂ ਇਸੇ ਤਰ੍ਹਾਂ ਭਾਈ ਤੂੰ ਨਾਮ ਜਪੇਗਾ ਨਾ, ਫਿਰ ਤੇਰੇ ਤੇ ਗੁਰੂ ਦਿਆਲੂ ਕਿਰਪਾਲੂ ਹੋਵੇਗਾ। ਜਿਵੇਂ ਬੱਚੇ ਤੇ ਮਾਤਾ ਪਿਤਾ ਖੁਸ਼ ਹੋ ਜਾਂਦੇ ਨੇ ਨਾ, ਵੀ ਸਾਡਾ ਪੁੱਤ ਚੰਗਾ ਕੰਮ ਕਰਦਾ, ਸਾਡੀ ਧੀ ਚੰਗਾ ਕੰਮ ਕਰਦੀ, ਮਾਂ ਬਾਪ ਖੁਸ਼ ਹੋ ਜਾਂਦੇ। ਇਸੇ ਤਰ੍ਹਾਂ ਹੀ ਸਤਿਗੁਰ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਵਾਹਿਗੁਰੂ ਖੁਸ਼ ਹੁੰਦਾ ਜਦੋਂ ਤੂੰ ਸਾਧੂਆਂ ਦਾ ਸੰਗ ਮਨ ਦੇ ਵਿੱਚੋਂ ਆਪਣੀਆਂ ਚਤਰਾਈਆਂ ਸਿਆਣਪਾਂ ਕੱਢ ਕੇ ਬਾਣੀ ਨਾਲ ਜੁੜਦਾ ਨਾ, ਫਿਰ ਗੁਰੂ ਪਾਤਸ਼ਾਹ ਜੀ ਉਚਾਰਨ ਕਰਦੇ। ਮਹਾਰਾਜ ਕਹਿੰਦੇ ਜੋ ਹੋਏ ਕਿਰਪਾਲ ਦੀਨ ਦੁੱਖ ਭੰਜਨ। ਫਿਰ ਜਿਵੇਂ ਮਾਤਾ ਪਿਤਾ ਬੱਚੇ ਨੂੰ ਦੁੱਖ ਨਹੀਂ ਲੱਗਣ ਦਿੰਦੇ, ਕੋਈ ਵੀ ਚਿੰਤਾ ਹੋਵੇ ਉਹ ਆਪਣੇ ਤੇ ਲੈਂਦੇ ਆ, ਬੱਚੇ ਨੂੰ ਨਹੀਂ ਕੋਈ ਪਤਾ ਹੁੰਦਾ। ਇਸੇ ਤਰ੍ਹਾਂ ਫਿਰ ਗੁਰੂ ਉਹਨਾਂ ਨੂੰ ਬਚਾ ਕੇ ਹੀ ਰੱਖਦਾ। ਮਹਾਰਾਜ ਦੱਸਦੇ ਐ, ਜੋ ਹੋਏ ਕਿਰਪਾਲ ਦੀਨ ਦੁੱਖ ਭੰਜਨ, ਜਮ ਤੇ ਹੋਵੇ ਧਰਮ ਰਾਏ। ਮਹਾਰਾਜ ਕਹਿੰਦੇ ਜਦੋਂ ਪਿਆਰਿਆ ਤੂੰ ਆਏ ਨਾਮ ਜਪੇਗਾ ਨਾ, ਫਿਰ ਤੈਨੂੰ ਦੁੱਖਾਂ ਤੋਂ ਵੀ ਬਚਾ ਲੈਣਾ, ਜਮਾਂ ਤੋਂ ਵੀ, ਧਰਮ ਰਾਏ ਦੀਆਂ ਮਾਰਾਂ ਤੋਂ ਵੀ ਪਰਮਾਤਮਾ ਨੇ ਬਚਾ ਲੈਣਾ। ਇਹ ਹੈ ਵਡਿਆਈ ਗੁਰਸੰਗਤ ਜੀ ਨਾਮ ਜਪਣ ਦੀ। ਨਾਮ ਜਪਣ ਦੇ ਨਾਲ ਹੀ ਬਖਸ਼ਿਸ਼ਾਂ ਮਿਲ ਜਾਂਦੀਆਂ। ਗੁਰੂ ਪਾਤਸ਼ਾਹ ਜੀ ਕਹਿੰਦੇ ਦੁੱਖਾਂ ਤੋਂ ਉਹਨੂੰ ਇਹ ਲੋਕ ਦੇ ਵਿੱਚ ਪਰਮਾਤਮਾ ਬਚਾ ਕੇ ਰੱਖਦਾ, ਗਾਹਾਂ ਜਮਾਂ ਦੀਆਂ ਮਾਰਾਂ ਤੋਂ, ਧਰਮ ਰਾਏ ਦੀਆਂ ਸਜ਼ਾਵਾਂ ਤੋਂ ਵੀ ਪਰਮਾਤਮਾ ਫਿਰ ਬਚਾ ਲੈਂਦਾ। ਫਿਰ ਮਹਾਰਾਜ ਉਚਾਰਨ ਕਰਦੇ, ਫਿਰ ਕਹਿੰਦੇ ਮਹਾਰਾਜ ਕਹਿੰਦੇ ਭਾਈ ਏਕਸ ਬਿਨ ਨਾਹੀ ਕੋ ਦੂਜਾ। ਐ ਮਨਾ ਤੂੰ ਕਹੇਂਗਾ ਵੀ ਇਹ ਪਰਮਾਤਮਾ ਪਰਮਾਤਮਾ ਇੱਕ ਹੀ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਣੀ ਦੀ ਰਚਨਾ ਵਿੱਚ ਸਭ ਤੋਂ ਪਹਿਲਾਂ ਇੱਕ ਓੰਕਾਰ ਦਾ ਹੀ ਜ਼ਿਕਰ ਕੀਤਾ। ਇੱਕ ਓੰਕਾਰ ਤੋਂ ਲੈ ਕੇ ਫਿਰ ਮਹਾਰਾਜ ਨੇ ਦੱਸਿਆ ਵੀ ਅਠਾਰਾਂ ਦਸ ਵੀਹ ਤੱਕ ਕਿੰਨਾ ਕੁਛ ਦੱਸਤਾ ਮਹਾਰਾਜ ਨੇ। ਕਹਿਣ ਦਾ ਭਾਵ ਇੱਕ ਤੋਂ ਹੀ ਸਾਰਾ ਕੁਛ ਪੈਦਾ ਕਰਕੇ ਮਹਾਰਾਜ ਨੇ ਅਠਾਰਾਂ ਦਸ ਵੀਹ ਤੱਕ ਏਡੀ ਮਹਿਮਾ ਲਿਖ ਦਿੱਤੀ ਵੀ ਜਿਹਦਾ ਕੋਈ ਅੰਤ ਹੀ ਨਹੀਂ ਪਾ ਸਕਿਆ। ਏਡੀ ਮਹਿਮਾ ਉਹ ਇੱਕ ਓੰਕਾਰ ਤੋਂ ਪੈਦਾ ਹੋਈ। ਸਤਿਗੁਰ ਪਾਤਸ਼ਾਹ ਜੀ ਇੱਥੇ ਸ਼ਬਦ ਵਿੱਚ ਅੰਤ ਪੰਕਤੀਆਂ ਅੰਦਰ ਆਪਾਂ ਨੂੰ ਉਪਦੇਸ਼ ਦਿੰਦੇ, ਏਕਸ ਬਿਨ ਨਾਹੀ ਕੋ ਦੂਜਾ। ਐ ਭਾਈ ਇੱਕ ਤੋਂ ਬਿਨਾਂ ਦੂਜਾ ਕੋਈ ਹੋਰ ਹੈ ਹੀ ਨਹੀਂ। ਆਨ ਨ ਬਿਓ ਲਵੈ ਲਾਏ, ਤੈਨੂੰ ਕੋਈ ਲਵੇ ਲਾ ਲਵੇ, ਇੱਕ ਤੋਂ ਬਿਨਾਂ ਹੋਰ ਕੋਈ ਦੂਜਾ ਹੈ ਹੀ ਨਹੀਂ। ਇਸੇ ਕਰਕੇ ਮਹਾਰਾਜ ਕਹਿੰਦੇ ਉਸ ਏਕਸ ਦਾ ਚਿਤਵਨ, ਵਾਹਿਗੁਰੂ ਦਾ ਜਸ, ਵਾਹਿਗੁਰੂ ਦਾ ਨਾਮ ਇੱਕ ਮਨ ਇੱਕ ਚਿੱਤ ਕਰਕੇ ਜਪਿਆ ਕਰ। ਏਕਸ ਬਿਨ ਨਾਹੀ ਕੋ ਦੂਜਾ, ਆਨ ਨ ਬਿਓ ਲਵੈ ਲਾਏ।
ਜਦੋਂ ਅਸੀਂ ਨਾਮ ਜਪਦੇ ਆ, ਪਰਮਾਤਮਾ ਸਾਨੂੰ ਨਾਲ ਲਾਉਂਦੇ ਆ ਗਲ ਦੇ। ਹੁਣ ਇਹ ਅਹਿਸਾਸ ਕਦੋਂ ਹੁੰਦਾ ਹੈ ਇਨਸਾਨ ਨੂੰ? ਜਦੋਂ ਇਨਸਾਨ ਮਨ ਤਨ ਅਰਪ ਕੇ ਗੁਰੂ ਦੀ ਸੇਵਾ ਕਰਦਾ, ਤਨ ਮਨ ਆਗੈ ਰਾਖ ਕੇ, ਮਹਾਰਾਜ ਕਹਿੰਦੇ ਊਬੀ ਸੇਵ ਕਰੀ। ਇਉ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰੇਸ਼ਟ ਕਾ ਲੇ। ਮਹਾਰਾਜ ਦੱਸਦੇ ਭਾਈ ਜਿਹਨੇ ਤਨ ਮਨ ਭੇਟ ਕਰਤਾ ਗੁਰੂ ਨੂੰ, ਫਿਰ ਗੁਰੂ ਉਹਦੇ ਤੇ ਕਿਰਪਾ ਕਰ ਦਿੰਦਾ। ਮਹਾਰਾਜ ਕਹਿੰਦੇ ਫਿਰ ਉਹਨੂੰ ਲਵੇ ਲਾ ਲੈਂਦਾ। ਲਵੇ ਦਾ ਭਾਵ ਉਹਦੀ ਸੁਰਤ ਦੇ ਵਿੱਚ ਪਰਮਾਤਮਾ ਦਾ ਵਾਸਾ ਹੋ ਜਾਂਦਾ। ਜਦੋਂ ਸੁਰਤ 'ਚ ਵਾਸਾ ਹੋ ਜਾਂਦਾ ਨਾ, ਫਿਰ ਹਰ ਵੇਲੇ ਉਹ ਅੰਗ ਸੰਗ ਸਮਝਦਾ ਸਰੀਰ ਵੀ ਪਰਮਾਤਮਾ ਮੇਰੇ ਅੰਗ ਸੰਗ ਹੈ, ਮੈਂ ਮਾੜਾ ਨਹੀਂ ਕਰਨਾ, ਮੈਂ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਕਰਨਾ। ਉਹ ਫਿਰ ਡਰਦਾ ਹੀ, ਕਿਉਂਕਿ ਭੈ ਹੋਣਾ ਚਾਹੀਦਾ। ਭੈ ਸਾਰੀਆਂ ਬਖਸ਼ਿਸ਼ਾਂ ਨੂੰ ਆ, ਚਾਹੇ ਸਮੁੰਦਰ ਹੈ, ਚਾਹੇ ਹਵਾ, ਚਾਹੇ ਆਕਾਸ਼ ਹੈ। ਭੈ ਵਿੱਚ ਪਵਨ ਵਹਿ ਸਦਵਾਉ, ਭੈ ਵਿੱਚ ਚੱਲੈ ਲੱਖ ਦਰਿਆਉ, ਭੈ ਵਿੱਚ ਅਗਨ ਕੱਢੈ ਵਿਕਾਰ, ਭੈ ਵਿੱਚ ਧਰਤੀ ਦੱਬੀ ਭਾਰ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨੰਦ। ਕਰੋੜਾਂ ਦੇ ਹਿਸਾਬ ਦੇ ਨਾਲ ਮਹਾਰਾਜ ਕਹਿੰਦੇ ਜੀਵ ਜੰਤੂ ਭੈ ਚ ਆ। ਇਹ ਨਹੀਂ ਹੋ ਸਕਦਾ ਵੀ ਕਿਸੇ ਨੂੰ ਭੈ ਨਾ ਹੋਵੇ, ਸਾਰੇ ਭੈ ਚ ਰੱਖਿਆ ਮਹਾਰਾਜ ਨੇ। ਸਤਿਗੁਰ ਪਾਤਸ਼ਾਹ ਜੀ ਅੰਤ ਪੰਕਤੀਆਂ ਅੰਦਰ ਫਿਰ ਉਚਾਰਨ ਕਰਦੇ। ਮਹਾਰਾਜ ਕਹਿੰਦੇ ਇਸੇ ਕਰਕੇ ਦੂਜਾ ਤੈਨੂੰ ਕਿਸੇ ਨੇ ਲਵੇ ਨਹੀਂ ਲਾਉਣਾ, ਇੱਕ ਦਾ ਨਾਮ ਜਪਿਆ ਕਰ। ਫਿਰ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਮਾਤ ਪਿਤਾ ਭਾਈ ਨਾਨਕ ਕੋ, ਮਾਤ ਪਿਤਾ ਭਾਈ ਨਾਨਕ ਕੋ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਮਾਂ ਤੇ ਪਿਤਾ ਉਹ ਪਰਮਾਤਮਾ ਹੀ ਹੈ। ਸੁਖ ਦਾਤਾ ਹਰ ਪ੍ਰਾਨ ਸਾਈ, ਪ੍ਰਾਨਾਂ ਦਾ ਆਸਰਾ ਵੀ ਉਹੀ ਹੈ। ਇਸੇ ਕਰਕੇ ਗੁਰਸੰਗਤ ਜੀ ਨਾਮ ਦੀ ਮਹਿਮਾ ਕਥਨ ਨਹੀਂ ਕੀਤੀ ਜਾ ਸਕਦੀ, ਪਰ ਜਿਹਨੇ ਨਿਮਖ ਏਕ ਮਹਾਰਾਜ ਨੇ ਇੱਥੇ ਗੁਰੂ ਪਾਤਸ਼ਾਹ ਜੀ ਕਿਰਪਾ ਕੀਤੀ। ਮਹਾਰਾਜ ਕਹਿੰਦੇ ਨਾਮ ਦੀ ਮਹਿਮਾ ਬਿਆਨ ਨਹੀਂ ਕਰ ਸਕਦੇ, ਪਰ ਤੂੰ ਨਿਮਖ ਨਿਮਖ ਕਰਕੇ, ਜਿਵੇਂ ਗੁਰਸੰਗਤ ਜੀ ਪ੍ਰਸ਼ਾਦਾ ਇੱਕਦਮ ਇਨਸਾਨ ਜਨਮ ਤੋਂ ਲੈ ਕੇ ਮਰਨ ਤੱਕ ਇਕੱਠਾ ਨਹੀਂ ਖਾ ਸਕਦਾ ਵੀ ਇਕੱਠਾ ਖਾ ਲਵੇ। ਉਹ ਜਿਉਂ ਜਿਉਂ ਜੀਵਨ ਬੀਤੀ ਜਾਂਦਾ ਉਹਨੇ ਉਵੇਂ ਉਵੇਂ ਛਕੀ ਜਾਣਾ। ਬਾਣੀ ਦੀ ਮਹਿਮਾ ਵੀ ਇਸੇ ਤਰ੍ਹਾਂ ਹੀ ਹੈ, ਇਹਨੂੰ ਆਪਾਂ ਇਕੱਠਾ ਗਿਆਨ ਨਹੀਂ ਪ੍ਰਾਪਤ ਕਰ ਸਕਦੇ ਤੇ ਨਾ ਹੀ ਇਹਦਾ ਗਿਆਨ ਮਿਲ ਸਕਦਾ। ਇਹਨੂੰ ਥੋੜਾ ਥੋੜਾ, ਕਹਿਣ ਦਾ ਭਾਵ ਮਨ ਕਰਕੇ ਤਨ ਕਰਕੇ ਬਾਣੀ ਦੀ ਸੋਝੀ ਥੋੜ੍ਹੀ ਥੋੜ੍ਹੀ ਇਕੱਠੀ ਕਰੀ ਜਾਈਏ ਜੀਵਨ ਦੇ ਵਿੱਚ। ਬਚਪਨ 'ਚ ਥੋੜ੍ਹੀ ਥੋੜ੍ਹੀ, ਜਦੋਂ ਸਮਝ ਨਹੀਂ ਹੁੰਦੀ ਸਮਝਣ ਲੱਗ ਜਾਈਏ ਹੌਲੀ ਹੌਲੀ। ਇੱਕ ਓੰਕਾਰ ਕੀ ਹੈ, ਸਤਿਨਾਮ, ਕਰਤਾ ਪੁਰਖ, ਨਿਰਭਉ ਨਿਰਵੈਰ। ਕਿ ਜਦੋਂ ਜਦੋਂ ਬਾਣੀ ਨੂੰ ਸਮਝੀ ਜਾਵਾਂਗੇ, ਜਪਜੀ ਸਾਹਿਬ ਨੂੰ ਸਮਝੀ ਜਾਵਾਂਗੇ, ਫਿਰ ਮਹਿਮਾ ਨਹੀਂ ਕਥੀ ਜਾ ਸਕਦੀ। ਐਂ ਹੌਲੀ ਹੌਲੀ ਗੁਰੂ ਪਾਤਸ਼ਾਹ ਜੀ ਕਹਿੰਦੇ ਨਿਮਖ ਨਿਮਖ ਕਰਕੇ ਗੁਰੂ ਦੀ ਬਾਣੀ ਦਾ ਗਿਆਨ ਪ੍ਰਾਪਤ ਕਰਿਆ ਕਰ ਭਾਈ। ਇਸੇ ਤਰ੍ਹਾਂ ਹੀ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਨਾ, ਰੋਜ਼ ਆਪਾਂ ਜਿਵੇਂ ਪ੍ਰਸਾਦਾ ਛਕਦੇ ਆਈ ਅੰਮ੍ਰਿਤ ਵੇਲਾ ਹੋ ਜਾਂਦਾ, ਰੋਜ਼ ਹੀ ਨਿਤਨੇਮ ਹੁੰਦਾ, ਰੋਜ਼ ਹੀ ਕਥਾ ਹੁੰਦੀ। ਇਹ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆਏ ਥੋੜਾ ਥੋੜਾ ਸਮਾਂ ਅਭਿਆਸੀ ਬਣਿਆ ਕਰ, ਉਦਮ ਕਰਿਆ ਕਰ। ਕੱਲ੍ਹ ਦੇ ਸ਼ਬਦ ਵਿੱਚ ਵੀ ਗੁਰੂ ਪਾਤਸ਼ਾਹ ਜੀ ਨੇ ਉਦਮ ਦੀ ਤੇ ਬਖਸ਼ਿਸ਼ ਕੀਤੀ ਆ ਵੀ ਉਦਮ ਤੋਂ ਬਿਨਾਂ ਕੁਛ ਨਹੀਂ। ਫਿਰ ਸਤਿਗੁਰੂ ਪਾਤਸ਼ਾਹ ਜੀ ਇਸੇ ਕਰਕੇ ਕਹਿੰਦੇ ਮਹਾਰਾਜ ਮਾਤ ਪਿਤਾ ਭਾਈ ਨਾਨਕ ਕੋ ਸੁਖ ਦਾਤਾ ਹਰ ਪ੍ਰਾਨ ਸਾਏ। ਹੁਣ ਮਹਾਰਾਜ ਨੇ ਪੰਕਤੀ ਛੋਟੀ ਹੈ, ਗਿਆਨ ਵੱਡਾ। ਮਹਾਰਾਜ ਕਹਿੰਦੇ ਮਾਤਾ ਪਿਤਾ ਤੇ ਭਾਈ, ਮਹਾਰਾਜ ਮੇਰੇ ਤੁਸੀਂ ਹੋ, ਸੁੱਖਾਂ ਦੀਆਂ ਦਾਤਾਂ ਦੇਣ ਵਾਲਾ ਵੀ ਤੂੰ ਹੀ ਹੈ, ਮੇਰੇ ਪ੍ਰਾਨਾਂ ਦਾ ਆਸਰਾ ਵੀ ਤੂੰ ਹੀ ਹੈ। ਇਸੇ ਕਰਕੇ ਉਹਦੀ ਮਹਿਮਾ ਬੇਅੰਤ ਹੈ। ਅਸੀਂ ਨਿਮਖ ਮਾਤਰ ਨਾਮ ਜਪਣਾ, ਬਾਰਾਂ ਘੰਟਿਆਂ ਦੇ ਵਿੱਚੋਂ ਅੱਧਾ ਘੰਟਾ ਪੰਦਰਾਂ ਮਿੰਟ ਗੁਰੂ ਦੀ ਗੋਦ 'ਚ ਬਹਿਣਾ ਹੀ ਸਾਡੇ ਲਈ ਗੁਰਸੰਗਤ ਦੀ ਵਾਹਿਗੁਰੂ ਨੂੰ ਮਿਲਣਾ। ਇੱਕ ਘੜੀ ਆਧੀ ਘੜੀ ਆਧੀ ਹੁਣ ਤੇ ਯਾਦ ਮਹਾਰਾਜ ਨੇ ਦੱਸਿਆ ਵੀ ਭਾਈ ਇਹ ਸਮਾਂ ਜਿਹੜਾ ਇਹਨੂੰ ਨਾ ਖਜਾ। ਜੇ ਤੇਰੇ ਕੋਲ ਗੁਰੂ ਘਰ ਆਉਣ ਦਾ ਸਮਾਂ ਨਹੀਂ ਲੱਗਦਾ, ਫਿਰ ਤੂੰ ਬਾਣੀ ਮੂਲ ਮੰਤਰ ਗੁਰ ਮੰਤਰ ਹੌਲੀ ਹੌਲੀ ਜਦੋਂ ਵੀ ਤੂੰ ਕਰਨਾ ਹੌਲੀ ਹੌਲੀ ਤੈਨੂੰ ਆਪਣੇ ਆਪ ਨੂੰ ਚਾਹੇ ਮੂੰਹ ਬੰਦ ਕਰਕੇ ਚਾਹੇ ਮੂੰਹ ਖੋਲ ਕੇ, ਪਰ ਤੇਰਾ ਧਿਆਨ ਜੁੜੇ, ਸੁਰਤ ਕਰਕੇ ਤੂੰ ਨਾਮ ਜਪੇ, ਸੁਰਤ ਤੇਰੀ ਜੁੜੀ ਹੋਵੇ। ਜਦੋਂ ਸੁਰਤ ਜੁੜ ਗਈ ਫਿਰ ਮੂੰਹ ਤੇ ਨਾਮ ਬੋਲਣ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਜਿਨ੍ਹਾਂ ਦੀ ਸੁਰਤ ਜੁੜ ਜਾਂਦੀ ਹੈ ਉਹ ਤਾਂ ਫਿਰ ਤਨ ਕਰਕੇ ਮਨ ਕਰਕੇ ਬਿਰਤੀ ਕਰਕੇ ਹੀ ਜੁੜ ਜਾਂਦੀ। ਇਸੇ ਕਰਕੇ ਮਹਾਰਾਜ ਕਹਿੰਦੇ ਏਕਸ ਦੇ ਨਾਲ ਲਿਵ ਲਾਇਆ ਕਰ। ਇਹੀ ਗੁਰਸੰਗਤ ਜੀ ਸਾਡੇ ਜੀਵਨ ਨੂੰ ਸਫਲਾ ਕਰਨ ਦੀ ਬਖਸ਼ਿਸ਼ ਆ। ਬਾਰ-ਬਾਰ ਗੁਰੂ ਪਾਤਸ਼ਾਹ ਜੀ ਆ ਕੇ ਉਸ ਵਾਹਿਗੁਰੂ ਦੀ ਰਚਨਾ ਦੀ ਮਹਿਮਾ ਕਰਕੇ ਜੀਵਨ ਨੂੰ ਸੁਨੇਹਾ ਦਿੰਦੇ ਵੀ ਨਾਮ ਤੋਂ ਬਿਨਾਂ ਸਾਰਾ ਕੁਛ ਹੀ ਬੇਕਾਰ ਹੈ। ਨਾਮ ਤੋਂ ਬਿਨਾਂ ਚਾਹੇ ਤੇਰੇ ਕੋਲ ਸਾਰੇ ਪਦਾਰਥ ਆ, ਤੂੰ ਹਰ ਵੇਲੇ ਦਾ ਦੁਖੀ ਆ। ਜੇ ਨਾਮ ਸੁਰਤ ਕਰਕੇ ਮਨ ਕਰਕੇ ਨਹੀਂ ਜਪਦਾ। ਆਓ ਅੰਤ ਪੰਕਤੀਆਂ ਪੜ੍ਹ ਕੇ ਬੇਨਤੀ ਆਪਾਂ ਵੀ ਕਰੀਏ, ਮਹਾਰਾਜ ਇਸ ਤਰ੍ਹਾਂ ਸਾਨੂੰ ਬਖਸ਼ਿਸ਼ ਕਰੋ ਬਈ ਅਸੀਂ ਸਮੇਂ ਤੋਂ ਸਮਾਂ ਕੱਢ ਕੇ ਬਾਣੀ ਨਾਲ ਜੁੜ ਸਕੀਏ, ਸਤ ਸੰਗਤ ਕਰ ਸਕੀਏ, ਨਾਮ ਜਪ ਸਕੀਏ। ਇਹ ਸਾਡੇ ਤੇ ਕਿਰਪਾ ਰੱਖੋ ਮਹਾਰਾਜ। ਆਓ ਗੁਰੂ ਸੰਗਤ ਜੀ, ਸ਼ਬਦ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਵੰਤ ਪੰਕਤੀਆਂ ਪੜ੍ਹ ਕੇ ਸਤਿਗੁਰ ਪਾਤਸ਼ਾਹ ਜੀ ਅੱਗੇ ਕਰੀਏ ਬੇਨਤੀ। ਏਕਸ ਬਿਨ ਨਾਹੀ ਕੋ ਦੂਜਾ, ਆਨ ਨ ਵਿਓ ਲਵੈ ਲਾਏ। ਮਾਤ ਪਿਤਾ ਭਾਈ ਨਾਨਕ ਕੋ, ਸੁਖ ਦਾਤਾ ਹਰ ਪ੍ਰਾਨ ਸਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਮਹਲਾ ਤੀਜਾ ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆ ਵ। ਰਾਗ ਰਤਨ ਪਰਵਾਰ ਪ੍ਰਿਆ ਸ਼ਬਦ ਗਾਵਣ, ਸਭ ਦੋਤਾਂ ਗਾਵੋ ਹਰੀ ਕੇਰਾ। ਕਹਿ